ਦੇਖੋ, ਅਸੀਂ ਵਾਚ ਕਰ ਰਹੇ ਹਾਂ ਪੂਰਾ ਯੂਨੀਵਰਸਿਟੀ ਪੂਰੇ ਪੰਜਾਬ ਵਿੱਚ ਹੈ ਸਾਡੇ ਕੰਸਟੀਟਿਊਐਂਟ ਤੇ ਅਲਾਈਡ ਇੰਸਟੀਟਿਊਸ਼ਨਸ, ਤੇ ਜਦੋਂ ਵੀ ਫਲੱਡ ਆਉਂਦੇ ਹੈ, ਇਹਨਾਂ ਦੇ ਦੋ ਇਫੈਕਟ ਹੁੰਦੇ। ਇੱਕ ਤਾਂ ਇਮੀਡੀਏਟ ਹੁੰਦਾ ਹੈ, ਜਿਸ ਵਿੱਚ ਜਾਨ ਮਾਲ ਦਾ ਨੁਕਸਾਨ ਹੁੰਦਾ ਹੈ, ਮੈਂਟਲ ਟਰੋਮਾ ਹੁੰਦਾ ਹੈ, ਲੋਕ ਕੁਝ ਨੇ ਸੁਸਾਈਡਲ ਟੈਂਡੈਂਸੀਜ਼ ਆਉਂਦੀਆਂ, ਤੇ ਇਹ ਤਾਂ ਇਮੀਡੀਏਟ ਇਫੈਕਟ ਹੈ ਫਲੱਡਸ ਦਾ। ਤੇ ਉਹਨਾਂ ਦਾ ਜਿਹੜਾ ਪਾਣੀ ਬਾਅਦ ਵਿੱਚ ਉਤਰਦਾ ਹੈ ਜਾਂ ਜਿਹੜੀ ਨੁਕਸਾਨ ਹੁੰਦਾ ਹੈ, ਸਾਡੇ ਐਨੀਮਲਸ ਦਾ ਵੀ ਨੁਕਸਾਨ ਹੁੰਦਾ ਹੈ, ਬਿਮਾਰੀਆਂ ਫੈਲਣ ਦਾ ਚਾਂਸ ਹੁੰਦਾ ਹੈ। ਉੱਥੇ ਤੁਹਾਡੀ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ ਉਹ ਫੈਲ ਸਕਦੀਆਂ, ਤੇ ਜਿਹੜਾ ਪਾਣੀ ਸਟੈਗਨੇਟ ਹੋ ਜਾਂਦਾ ਜਗ੍ਹਾ ਜਗ੍ਹਾ। ਇਹ ਮੌਸਮ ਵੀ ਤੁਹਾਨੂੰ ਪਤਾ ਹੈ ਕਿ ਇਹ ਬਰਸਾਤ ਦਾ ਮੌਸਮ ਹੈ, ਉੱਥੇ ਜਰਮਸ ਵਗੈਰਾ ਜ਼ਿਆਦਾ ਪੈਦਾ ਹੁੰਦੇ ਹੈ, ਪੇਟ ਦੀ ਬਿਮਾਰੀਆਂ, ਸਾਹ ਦੀ ਬਿਮਾਰੀਆਂ ਤੇ ਸਕਿਨ ਦੀ ਬਿਮਾਰੀਆਂ, ਡਰਮੇਟੋਲੋਜੀ ਜਿਹੜਾ ਤੁਸੀਂ ਬੋਲਦੇ ਹੋ, ਇਹ ਕਾਫੀ ਹੋ ਜਾਂਦਾ ਹੈ। ਤੇ ਅਸੀਂ ਇਹਨਾਂ ਦਾ ਸਭ ਧਿਆਨ ਰੱਖਣਾ ਪੈਂਦਾ ਹੈ। ਜਦ ਫਲੱਡ ਆਂਦਾ ਹੈ, ਉਹਦੇ ਪ੍ਰੀਵੈਂਸ਼ਨ ਪਹਿਲੇ ਕਿ ਇਹ ਹੁਣ ਸਾਡਾ ਸਟਾਕ ਹੋ ਜਾਂਦੀ ਹੈ ਮੈਡੀਸਿਨਸ ਡਿਫਰੈਂਟ ਸੈਂਟਰਸ ਵਿੱਚ, ਤੇ ਇੱਥੇ ਵੀ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਅਸੀਂ ਹਰ ਸਾਲ ਕੇਅਰ ਕਰਦੇ ਹੈ। ਤੇ ਉਹਦੇ ਬਾਅਦ ਅਸੀਂ ਫਲੱਡ ਵਿੱਚ ਕਿਵੇਂ ਰਿਲੀਫ ਕਰਨਾ ਹੈ, ਸਾਡੇ ਡਾਕਟਰਸ ਜਾਂਦੇ ਹੈ ਅਲੱਗ-ਅਲੱਗ ਸੈਂਟਰ, ਸਰਾਊਂਡਿੰਗ ਵਿਲੇਜੇਸ। ਸਾਡੇ ਕੋਲ ਵੈਨਸ ਹੈ, ਸਾਡੇ ਕੋਲ ਐਂਬੂਲੈਂਸਿਸ ਹੈ। ਉਹ ਜਦ ਆਪਣਾ ਕੰਮ ਕਰ ਚੁੱਕਦੇ ਹੈ ਤੇ ਹੁਣ ਉਹ ਫੇਜ਼ ਆ ਰਹੀ ਹੈ ਕਿ ਫਲੱਡ ਦੇ ਆਫਟਰ ਇਫੈਕਟਸ ਅਸੀਂ ਕੰਟਰੋਲ ਕਰਨੇ ਹੈ। ਤੇ ਅਸੀਂ ਇਹ ਪਖਵਾੜਾ ਜਿਹੜਾ ਡਿਕਲੇਅਰ ਹੋਇਆ ਹੈ, ਉਂਝ ਤੇ ਉਹ ਹੁੰਦਾ ਹੈ ਸਵੱਛਤਾ ਪਖਵਾੜਾ, ਹਰ ਸਾਲ ਅਸੀਂ ਮਨਾਉਂਦੇ ਹੈ, ਪਰ 17 ਸਤੰਬਰ ਤੋਂ 2 ਅਕਤੂਬਰ ਅਸੀਂ ਐਕਸਟਰਾ ਐਫਰਟ ਕੀਤਾ ਹੈ ਸਵੱਛਤਾ ਦਾ ਵੀ, ਹੈਲਥ ਦੀ ਕੇਅਰ ਦਾ ਵੀ, ਅਵੇਅਰਨੈਸ ਦਾ ਵੀ, ਮੈਂਟਲ ਹੈਲਥ ਦਾ ਵੀ। ਜਿਹੜੇ ਅਫੈਕਟਸ ਹੈ ਫਲੱਡ ਦੇ, ਉਹਨਾਂ ਤੋਂ ਕਰਕੇ ਰਿਲੀਫ ਤੇ ਮੈਡੀਕਲ ਅਟੈਂਸ਼ਨ ਉੱਤੇ ਸਾਡਾ ਖਾਸਾ ਜ਼ੋਰ ਹੈ।
ਕੈਂਪ ਵਗੈਰਾ ਲਗਾਏ ਜਾ ਰਹੇ?
ਅਸੀਂ ਕੈਂਪ ਲਗਾਣੇ ਸ਼ੁਰੂ ਕਰ ਦਿੱਤੇ ਹੈ। ਕੱਲ ਬਲੱਡ ਡੋਨੇਸ਼ਨ ਵਗੈਰਾ ਸਾਰਾ ਹੋਇਆ ਹੈ ਫਰੀਦਕੋਟ ਤੇ ਉਹਦੇ ਹਸਪੀਟਲ ਇੱਥੇ ਹੋਇਆ ਹੈ। ਕੁਝ ਐਨਜੀਓਜ਼ ਵੀ ਅੱਗੇ ਆਈਆਂ, ਉਹਨਾਂ ਨੇ ਕੁਝ ਯੂਨੀਵਰਸਿਟੀ ਨੂੰ ਡੋਨੇਸ਼ਨ ਦੇਣ ਸ਼ੁਰੂ ਕੀਤੀ ਹੈ। ਅਸਾਂ ਮੈਡੀਸਿਨ ਵੀ ਇਕੱਠੀ ਕੀਤੀ ਹੈ ਫਾਰਮਾ ਇੰਡਸਟਰੀ ਤੋਂ, ਕੈਮਿਸਟ ਤੋਂ, ਤੇ ਜਿਹੜੇ ਵੀ ਸਰਪਲਸ ਮੈਡੀਸਿਨ ਜਿਨ੍ਹਾਂ ਕੋਲ ਹੈ, ਜਿਹੜੇ ਅਫੋਰਡ ਕਰ ਸਕਦੇ ਆ, ਉਹ ਡੋਨੇਟ ਕਰ ਸਕਦੇ ਹੈ। ਤੇ ਸਭ ਸਭ ਤਰਫ ਇਹ ਹੋ ਰਿਹਾ ਹੈ। ਤੇ ਅਸੀਂ ਕੈਸ਼, ਕਾਈਂਡ ਜੋ ਵੀ ਡੋਨੇਸ਼ਨਸ ਹੈ, ਉਹ ਵੀ ਐਕਸੈਪਟ ਕਰ ਰਹੇ ਹਾਂ। ਤੇ ਸਾਡੇ ਡਾਕਟਰਸ, ਖਾਸ ਕਰਕੇ ਚਾਰ ਡਿਪਾਰਟਮੈਂਟ ਐਕਟਿਵ ਹੈ। ਸਾਡੇ ਡਾਕਟਰ ਬਲਬੀਰ ਜੀ, ਜਿਹੜੇ ਸਾਡੇ ਹੈਲਥ ਮਿਨਿਸਟਰ ਹੈ, ਉਹ ਅੱਜ ਇਸ ਵੇਲੇ ਜਦ ਤੁਸੀਂ ਪੁੱਛ ਰਹੇ ਹੋ, ਉਹ ਫਿਰੋਜ਼ਪੁਰ ਦਾ ਬਾੜ੍ਹ ਅਫੈਕਟਡ ਏਰੀਆ ਦਾ ਦੌਰਾ ਕਰ ਰਹੇ ਹੈ ਤੇ ਉਹਦੇ ਬਾਅਦ ਉਹ ਉੱਥੇ ਮੈਡੀਕਲ ਕੈਂਪ ਆਰਗੇਨਾਈਜ਼ ਕਰ ਰਹੇ ਹੈ। ਸਾਡੀ ਟੀਮ ਗਈ ਹੋਈ ਹੈ ਇੱਥੋਂ, ਜਿਹੜੀ ਮੈਡੀਸਿਨ, ਸਰਜਰੀ, ਜਿਹੜੀਆਂ ਇੰਜਰੀਜ਼ ਹੈ ਜਾਂ ਕੋਈ ਹੋਰ ਪ੍ਰੋਬਲਮ ਹੋਈ ਹੈ, ਉਹਨੂੰ ਦੇਖਣਗੇ ਜਾਂ ਜਿਹੜੀਆਂ ਡਿਜ਼ੀਜ਼ਸ ਫੈਲ ਸਕਦੀਆਂ। ਡਰਮੇਟੋਲੋਜਿਸਟ ਜਿਹੜਾ ਸਕਿਨ ਦੇ ਸਪੈਸ਼ਲਿਸਟ ਗਏ ਹੈ ਤੇ ਇੱਕ ਸਾਈਕੋਲੋਜਿਸਟ ਤੇ ਸਾਈਕੈਟ੍ਰਿਸਟ ਵੀ ਗਏ ਹੈ। ਤੁਹਾਨੂੰ ਪਤਾ ਹੈ ਕਿ ਦੋ ਤਿੰਨ ਸੁਸਾਈਡ ਕੇਸ ਵੀ ਹੋ ਗਏ ਹੈ ਤੇ ਬੜਾ ਟਰੋਮਾ ਹੁੰਦਾ ਹੈ, ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ, ਪੂਰੀ ਪਰਿਵਾਰ ਨੂੰ ਰੋਜੀ ਰੋਟੀ ਦਾ ਇਫੈਕਟ ਹੋਇਆ ਹੋਇਆ ਹੈ। ਤੇ ਜਦੋਂ ਇਹ ਸਾਰੇ ਬਾਬਾ ਫਰੀਦ ਯੂਨੀਵਰਸਿਟੀ ਕਰ ਰਹੀ ਹੈ ਉੱਥੇ ਦਾ ਇਹ ਕੈਂਪ, ਅਸੀਂ ਅੱਜ ਇੱਕ ਕੈਂਪ ਇੱਥੇ ਵੀ ਲਗਾਇਆ ਸਾਡੇ ਮੇਨ ਕੈਂਪਸ ਸਕਿੱਲ ਸੈਂਟਰ ਵਿੱਚ। ਉੱਥੇ ਅਸੀਂ ਜਿਹੜਾ ਇੰਟੀਗ੍ਰੇਟਿਡ ਮੈਡੀਸਿਨ ਹੈ, ਉਹ ਕਿਵੇਂ ਹੈਲਪ ਕਰ ਸਕਦੀ ਹੈ, ਉਹਨਾਂ ਦੀ ਟੈਨਸ਼ਨ ਕਿਵੇਂ ਦੂਰ ਹੋ ਸਕਦੀ ਹੈ। ਆਸ-ਪਾਸ ਦੇ ਜਿਹੜੇ ਵਿਲੇਜ ਹੈ, ਉਸ ਵਿੱਚ ਸਾਡੀ ਐਂਬੂਲੈਂਸਿਸ ਤੇ ਸਾਡੇ ਹੋਰ ਡਾਕਟਰ ਰੈਗੂਲਰਲੀ ਜਾ ਰਹੇ ਹੈ ਤੇ ਅਸੀਂ ਸਪੈਸ਼ਲੀ ਅਲਰਟ ਕੀਤਾ ਹੋਇਆ ਹੈ, ਦਵਾਈਆਂ ਸਟਾਕ ਕੀਤੀਆਂ ਹੋਈਆਂ, ਮੁਫਤ ਮੈਡੀਸਿਨ ਕਿਵੇਂ ਅਵੇਲੇਬਲ ਹੋਏ ਉਹਦਾ ਇੰਤਜ਼ਾਮ ਕੀਤਾ ਹੋਇਆ ਹੈ। ਤੇ ਅਸੀਂ ਹੁਣ ਫਿਰੋਜ਼ਪੁਰ ਤੇ ਫਰੀਦਕੋਟ ਅੱਜ ਕਵਰ ਕਰਕੇ ਕੱਲ ਸਾਡਾ ਪੂਰੀ ਟੀਮ ਜਾ ਰਹੀ ਹੈ ਫਾਜ਼ਿਲਕਾ ਬਾਰਡਰ ਏਰੀਆ ਵਿੱਚ। ਤੁਹਾਨੂੰ ਪਤਾ ਹੈ ਕਿ ਉੱਥੇ ਵੀ ਕਾਫੀ ਨੁਕਸਾਨ ਹੋਇਆ ਹੈ ਤੇ ਉੱਥੇ ਸਾਰੇ ਵਿਲੇਜ ਕਰਕੇ ਸਾਡਾ ਟਰਸ਼ਰੀ ਕੈਂਸਰ ਸੈਂਟਰ ਹੈ ਉੱਥੇ, ਉੱਥੇ ਦਾ ਸਟਾਫ, ਬਾਬਾ ਫਰੀਦ ਯੂਨੀਵਰਸਿਟੀ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਸਟਾਫ ਤੇ ਸਿਵਲ ਹਸਪੀਟਲ ਜਿਹੜਾ ਉੱਥੇ ਹੈ ਫਾਜ਼ਿਲਕਾ ਵਿੱਚ, ਉੱਥੇ ਡਾਕਟਰ ਬਲਵੀਰ ਕੱਲ ਆਪੇ ਜਾ ਰਹੇ ਹੈ ਸਾਡੇ ਸਾਰੇ ਹੈੱਡ ਆਫ the departments ਨਾਲ ਤੇ ਹੋਰ ਵੀ ਉਹਨਾਂ ਦੀ ਟੀਮ ਹੈ। ਤੇ ਅਸੀਂ ਇਹ ਚਾਰਟ ਆਊਟ ਕੀਤਾ ਹੈ ਤੇ ਹੋਰ ਰਿਕੁਆਇਰਮੈਂਟ ਦੇ ਬੇਸਿਸ ਉੱਤੇ ਅਸੀਂ ਹੁਣ ਇਹਦੇ ਬਾਅਦ 20 ਤਾਰੀਖ ਤੋਂ 2 ਤਾਰੀਖ ਤੱਕ ਹੋਰ ਵੀ ਬਹੁਤ ਸਾਰੇ ਕੈਂਪ, ਅਵੇਅਰਨੈਸ ਐਕਟੀਵਿਟੀਜ਼ ਪਲਾਨ ਕੀਤੀਆਂ ਹੋਈਆਂ, ਉਹ ਤੁਹਾਨੂੰ ਅਸੀਂ ਦੱਸਦੇ ਰਹਾਂਗੇ।
ਅਗਰ ਕੋਈ ਅਜਿਹੀ ਸਮੱਸਿਆ ਆਉਂਦੀ ਹੈ, ਜਿੱਦਾਂ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਤਾਂ ਯੂਨੀਵਰਸਿਟੀ ਵੱਲੋਂ ਕੋਈ ਹੈਲਪਲਾਈਨ ਨੰਬਰ ਵਗੈਰਾ ਜਾਂ ਕੋਈ ਹੋਰ ਚੀਜ਼ ਦਾ ਇੰਤਜ਼ਾਮ?
ਦੇਖੋ, ਯੂਨੀਵਰਸਿਟੀ ਦਾ ਹੈਲਪਲਾਈਨ ਨੰਬਰ ਤਾਂ ਹਮੇਸ਼ਾ ਹੀ ਔਨ ਹੁੰਦਾ ਹੈ। ਕੋਈ ਸਪੈਸ਼ਲ ਹੈਲਪਲਾਈਨ ਨੰਬਰ ਅਸੀਂ ਨਹੀਂ ਇਹਦਾ ਕੱਢਿਆ ਹੈ। ਸਭਨਾਂ ਨੂੰ ਪਤਾ ਹੈ, ਸਿਵਲ ਸਰਜਨ ਨੂੰ ਵੀ ਪਤਾ ਹੈ, ਉੱਥੇ ਦੇ ਐਮਐਲਏ ਤੇ ਕਾਉਂਸਲਰ ਸਭਨਾਂ ਨੂੰ ਪਤਾ ਹੈ। ਯੂਨੀਵਰਸਿਟੀ ਕੋਈ ਵੀ ਰਿਕੁਆਇਰਮੈਂਟ ਹੁੰਦੀ ਹੈ, ਯੂਨੀਵਰਸਿਟੀ ਇੱਥੇ ਫਰੀਦਕੋਟ ਨਹੀਂ, ਪੂਰੇ ਪੰਜਾਬ ਵਿੱਚ ਯੂਨੀਵਰਸਿਟੀ ਦੇ 175 ਸੈਂਟਰਸ ਹੈ, ਮੈਡੀਕਲ ਕਾਲਜਸ ਹੈ 10, ਤੇ ਜਿੱਥੇ ਵੀ ਪ੍ਰੋਬਲਮ ਆਉਂਦੀ ਹੈ, ਉੱਥੇ ਹੀ ਸਰਾਊਂਡਿੰਗ ਏਰੀਆਜ਼ ਵਿੱਚ ਲੋਕਲ ਐਮਐਲਏ, ਡੀਸੀ ਦਾ ਕੋਆਰਡੀਨੇਟ ਕਰਕੇ ਅਸੀਂ ਹੈਲਪ ਕਰਨੇ ਨੂੰ ਯੂਨੀਵਰਸਿਟੀ ਨੇ ਇੰਸਟਰਕਸ਼ਨ ਦੇ ਦਿੱਤੀਆਂ ਪੂਰੇ ਪੰਜਾਬ ਵਿੱਚ।